ਕੀ ਨਾਮ ਹੈ?
ਮੇਰਾ ਮੰਗਲ ਸਿੰਘ।
ਕੀ ਹੋਇਆ ਕੀ ਹੈ ਜੀ?
ਗੱਡੀ ਦੇ ਤਾਰਾਂ ਸਵਾਰ ਕਰ ਗਈ ਆ,
ਮਾਈਕ ਫੜੋ।
ਤਾਰਾਂ ਸਵਾਰ ਕਰ ਗਈ ਆ, ਧੂੰਆਂ ਨਿਕਲਣ ਲੱਗਾ ਡਰਾਈਵਰ ਨੂੰ। ਮੈਂ ਬੇਟੀ ਰੋਟੀ ਹਸਪਤਾਲ ਰੋਟੀ ਲੈ ਕੇ ਜਾ ਰਿਹਾ ਸੀ, ਉਹ ਮੇਰੀ ਗੱਡੀ ਖੜੀ ਆ, ਬੇਟੀ ਖੜੀ ਆ। ਮੈਂ ਬਾਈ ਨੂੰ ਬਾਹਰ ਕੱਢਿਆ, ਅੱਗ ਤੋਂ ਬਚਾਇਆ, ਅੱਗ ਲੱਗ ਗਈ ਟਾਇਰਾਂ ਨੂੰ। ਇੱਕਦਮ ਧੂੰਆਂ ਨਿਕਲ ਗਿਆ, ਅੱਗ ਫੜ ਲਈ। ਅੱਧਾ ਘੰਟਾ ਹੋ ਗਿਆ ਬਾਈ ਬ੍ਰਿਗੇਡ ਵਾਲਿਆਂ ਨੂੰ ਫੋਨ ਕੀਤਾ ਨੂੰ, ਅੱਧਾ ਗੱਡੀ ਪਾਣੀ ਲੈ ਕੇ ਨਹੀਂ ਪਹੁੰਚੀ।
ਹਾਂ, ਕੀ ਲੱਗਦਾ ਨੇੜੇ ਹੀ ਫਾਇਰ ਬ੍ਰਿਗੇਡ ਸਟੇਸ਼ਨ ਹੈਗਾ?
ਸਿਰਫ ਪੰਜ ਪੰਜ ਬੰਦਾ ਨਹੀਂ ਹੈਗਾ, ਛੇ ਗੱਡੀਆਂ ਖੜੀਆਂ ਨੇ, ਇੱਕ ਵੀ ਗੱਡੀ ਹੱਥ ਨਹੀਂ ਪਹੁੰਚੀ।
ਹਾਂ, ਹਾਂ, ਕੀ ਲੱਗਦਾ ਕੋਈ ਵੱਡਾ ਹਾਦਸਾ ਹੋ ਸਕਦਾ ਜਿਵੇਂ ਟ੍ਰੈਫਿਕ ਚੱਲ ਰਹੀ ਹੈ?
ਹਾਦਸਾ ਜੀ, ਜੇ ਟੈਂਕੀ ਜੇ ਜੇ ਇਹ ਡੀਜ਼ਲ ਵਾਲੀ ਗੱਡੀ ਆ, ਜੇ ਗੈਸ ਵਾਲੀ ਗੱਡੀ ਹੁੰਦੀ ਪਟਾਕਾ ਪੈਣਾ ਜੀ, ਪਰ ਇਹ ਗੱਡੀਆਂ ਜਾਣਾ ਜਾਣੀ ਇੱਥੇ ਜਾਨ ਬਹੁਤ ਜਾਣੀ ਸੀਗੀ।
ਹਾਂ, ਹਾਂ, ਕਿੰਨੇ ਕੁ ਬੰਦੇ ਸੀ ਵਿੱਚ ਇਹਦੇ?
ਖਾਲੀ ਇੱਕ ਡਰਾਈਵਰ ਸੀਗਾ ਜੀ, ਗੱਡੀ ਖਾਲੀ ਕਰਕੇ ਆ ਰਿਹਾ, ਇੱਕੋ ਹੀ ਬੰਦਾ ਸੀਗਾ ਜੀ, ਬੰਦਾ ਬਚਾ ਲਿਆ ਜੀ ਮੈਂ,
ਹਾਂ, ਪੁਲਿਸ ਵਾਲੇ ਕਹਿ ਰਹੇ ਦੋ ਜਾਣੇ ਸੀਗੇ, ਇੱਕ। ਅੱਛਾ ਜੀ, ਬਚ ਗਿਆ ਬੰਦਾ? ਕੋਈ ਆਲੇ ਦੁਆਲੇ ਕੋਈ ਹੋਰ ਨੁਕਸਾਨ?
ਕੋਈ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ। ਸਿਰਫ ਗੱਡੀ ਦਾ ਨੁਕਸਾਨ ਹੋਇਆ, ਉਹ ਬੰਦਾ ਖੜਾ ਉਹਦਾ ਨੁਕਸਾਨ।
ਕਿੱਦਾਂ ਲੱਗੀ, ਕਿੱਦਾਂ ਅੱਗ, ਕੁਝ ਪਤਾ ਲੱਗ ਪਾਇਆ?
ਆਹ ਡਰੰਮ ਭਰ ਭਰ ਕੇ ਅਸੀਂ ਲੈ ਕੇ ਆਏ, ਬਾਲਟੀਆਂ ਭਰ ਭਰ ਕੇ, ਤਾਂ ਜਾ ਕੇ ਸ਼ਾਰਟ ਸਰਕਟ ਹੀ ਬੰਦਾ ਚਲਾ ਰਿਹਾ, ਆਂਦੇ ਇੰਜਨ ਦੇ ਥੱਲੇ ਅੱਗ ਲੱਗੀ,
ਕਿਵੇਂ ਲੱਗੀ? ਕਿ
ਵੱਡੇ ਵੀਰੇ, ਜੇ ਮੈਂ ਨਾ ਆਂਦਾ, ਟੱਬ ਭਰ ਕੇ ਲੈ ਆਵਾਂ,
ਲੋਕਾਂ ਨੇ ਰੋਕਿਆ। ਹਾਂ, ਤਿੰਨ ਚਾਰ ਵਾਰੀ
ਹਾਂ,
ਠੀਕ ਆ।
ਗੱਡੀਆਂ ਭਰ ਕੇ ਲਿਆਇਆ।
ਮੈਂ ਹਲੇ ਅੱਡਾ ਲਾਇਆ ਪ੍ਰਤਾਪ ਚੌਂਕ ਦੇ ਵਿੱਚ, ਪ੍ਰਤਾਪ ਨਿਊਟਰੀ ਕੁਲਚੇ ਦਾ ਅੱਡਾ ਮੇਰਾ।
ਕੀ ਲੱਗਦਾ ਅੱਗ ਹਜੇ ਵੀ ਬੁਝ ਨਹੀਂ
ਤੇ
ਉਹ ਬੁਝੂਗੀ
ਰਹੀ ਥੱਲੇ ਲੱਗੀ ਹੈ?
ਵੀਰੇ, ਮੈਂ ਲੈਣ ਚੱਲਾ, ਦੁਬਾਰਾ ਪਾਣੀ ਲੈਣ ਚੱਲਾ ਵਾਂ। ਜਿਹੜਾ ਇਨਸਾਨ ਇਨਸਾਨੀਅਤ ਭੁੱਲ ਗਿਆ ਵੀਰੇ, ਉਹ ਇਨਸਾਨ ਕਾਹਦਾ?
ਇਹ ਲੱਗੀ ਕਿੱਦਾਂ, ਕੁਝ ਪਤਾ ਨਹੀਂ ਲੱਗ ਪਾਇਆ ਜੀ?
ਵੀਰੇ, ਮੈਂ ਜਦੋਂ ਦੇਖਿਆ ਨਾ ਉਹ ਪੁਲ ਦੇ ਥੱਲੋਂ, ਤੇ ਉਦੋਂ ਅੱਗ ਲੱਗੀ ਹੋਈ ਸੀ।
ਉਹਦਾ ਉਦੋਂ ਹੀ ਆ, ਦੁਕਾਨ ਵੀ ਨਹੀਂ ਲਾਈ।
ਮੈਂ ਇੱਕ ਮਿੰਟ ਨਹੀਂ ਲਾਇਆ, ਮੈਂ ਫਟਾਫਟ ਟੱਬ ਭਰ ਕੇ ਲੈ ਆਵਾਂ ਵੱਡੇ ਬਾਈ।
ਆਹੋ, ਕਿਹੜੀ ਜਗ੍ਹਾ ਕੀ ਹੋਇਆ ਕੀ ਹੈ?
ਨੇ ਭਾਜੀ। ਇਹ ਗਿੱਲ ਚੌਂਕ ਹੋਇਆ ਜੀ, ਗਿੱਲ ਚੌਂਕ ਪੁਲ ਦੇ ਉੱਪਰ ਜੀ।
ਕੀ ਹੋਇਆ ਕੀ ਹੈ?
ਇਹ ਆਟੋ ਨੂੰ, ਛੋਟੇ ਹਾਥੀ ਨੂੰ ਅੱਗ ਲੱਗੀ ਹੈ ਜੀ।
ਇਹ ਕਿੱਦਾਂ ਲੱਗੀ, ਪਤਾ ਲੱਗਿਆ ਕੁਝ?
ਇਹ ਨਹੀਂ ਜੀ, ਅਸੀਂ ਹੁਣ ਅਸੀਂ ਵੀ ਹੁਣੇ ਆਏ ਜੀ।
ਕਿੰਨੇ ਕੁ ਬੰਦੇ ਵਿੱਚ ਸੀਗੇ?
ਦੋ ਬੰਦੇ ਜੀ ਬਚ ਗਏ ਜੀ, ਬਚ।
ਬਚ ਗਏ? ਅੱਗ ਬੁਝਾਉਣ ਦੇ ਯਤਨ ਜਾਰੀ ਹੈ।
ਹਾਂਜੀ, ਅੱਗ ਬੁਝਾ ਦਿੱਤੀ ਜੀ। ਹਾਂ, ਹੁਣ ਅੱਗ ਬੁਝਾ ਦਿੱਤੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ ਨਹੀਂ, ਕੋਈ ਨਹੀਂ ਹੋਇਆ ਜੀ, ਕੋਈ ਨਹੀਂ।